ਧੱਕੇ ਨਾਲ ਜ਼ਮੀਨਾਂ ਲੈ ਜਾਣ।
ਕਿਹੜਾ ਲੈ ਜੂ ਆ ਕੇ ਧੱਕੇ ਯਾਰ? ਸਾਨੂੰ ਘਰ ਤਾਂ ਸਾਡੇ ਕੋਲ ਆਲਰੇਡੀ ਹੈਗੇ, ਸਾਨੂੰ ਕਾਹਦੇ ਵਾਸਤੇ ਦਿੰਦੇ ਹੋ? ਸਾਡੀ ਇਹ ਜ਼ਮੀਨ ਹੈ, ਅੱਠ ਕਨਾਲ ਜ਼ਮੀਨ ਹੈ, ਦੋ ਕਨਾਲ ਸਾਨੂੰ ਉਹਦੇ ਵਿੱਚੋਂ ਸਾਡੀ ਜ਼ਮੀਨ ਚੋਂ ਸਾਨੂੰ ਦਿੰਦੇ ਹੋ।
ਕਿਸੇ ਨਾਲ ਅਸੀਂ ਧੱਕਾ ਨਹੀਂ ਕਰਨਾ, ਨਾ ਅਸੀਂ ਕਰੀਏ। ਜਿਹਨੇ ਜ਼ਮੀਨ ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ।
ਨਿਰਾ ਝੂਠ ਹੈ। ਇੱਕ ਬੰਦਾ ਵੀ ਜੇ ਤੁਹਾਨੂੰ ਕਹਦੇ ਵੀ ਅਸੀਂ ਸਹਿਮਤ ਹਾਂ, ਇੱਕ ਬੰਦਾ ਵੀ ਨਹੀਂ ਕਹਿੰਦਾ।
ਅਸੀਂ ਇਹ ਥੋੜ੍ਹੀ ਨਾ ਵੀ ਕਿਸਾਨ ਦੇ ਮੁਨਾਫਾ ਬੰਦ ਕਰ ਦਾਂਗੇ, ਲੱਖ ਲੱਖ ਰੁਪਇਆ ਕਹਿੰਦੇ ਕਿੱਲੇ ਦੇ ਮਗਰ ਦੇਵਾਂਗੇ, ਲੱਖ ਲੱਖ ਰੁਪਇਆ
ਕਾਹਦਾ ਲੱਖ ਜੀ? ਉਹ ਲੱਖ ਇਸ ਕਰਕੇ ਵੀ ਇਹ ਹੁਣ ਤੁਹਾਡੀ ਨਹੀਂ ਰਹੀ, ਤੁਸੀਂ ਸਾਨੂੰ ਤੀਹ ਹਜ਼ਾਰ ਦੇਤਾ, ਲੱਖ ਦੇਤਾ, ਪੰਜਾਹ ਹਜ਼ਾਰ ਦੇਤਾ, ਜਿੰਨਾ ਮਰਜ਼ੀ ਦੇਤਾ, ਸਾਡੀ ਜ਼ਮੀਨ ਦੀ ਮਾਲਕੀ ਤਾਂ ਗਈ ਨਾ ਜੀ। ਹੁਣ ਮੋਦੀ ਕੇ ਲਾਣਾ ਕਿੰਨਾ ਕਹਿੰਦਾ ਸੀਗਾ ਵੀ ਆਹ ਤਿੰਨ ਕਾਨੂੰਨ ਤਾਂ ਬਿਲਕੁਲ ਠੀਕ ਨੇ ਜੀ। ਅਕਾਲੀ ਵੀ ਕਹਿੰਦੇ ਹੁੰਦੇ ਸੀ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ। ਹੋਰ ਲੋਕਾਂ ਦਾ ਬਹੁਤ ਸਾਰਾ ਲਾਣਾ ਵੀ ਕਹਿੰਦਾ ਹੁੰਦਾ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ। ਫਿਰ ਮਗਰੋਂ ਗਲਤ ਕਿਵੇਂ ਹੋ ਗਈ ਉਹ? ਹੁਣ ਵੀ ਸਾਨੂੰ ਉਹ ਕਹਿੰਦੇ ਨੇ, ਹਾਂ ਸਾਨੂੰ ਕਹਿੰਦੇ ਨੇ ਵੀ ਗੁੰਮਰਾਹ।
ਤੁਹਾਨੂੰ ਗੁੰਮਰਾਹ ਕਰਨ ਵਾਲੇ ਕਹਿੰਦੇ ਨੇ।
ਮੇਜ਼ ਤੇ ਬਹਿ ਜੇ, ਮਾਰਾਂ ਨੂੰ ਬਿਠਾ ਲੈ, ਦੱਸ ਦੇ ਵੀ ਕਿਵੇਂ ਗੁੰਮਰਾਹ ਕਰਦੇ ਹਾਂ। ਇੱਕ ਵੀ ਗੱਲ ਇਹੋ ਜਿਹੀ ਗਿਣਾ ਦੇ ਕਿ ਲੋਕਾਂ ਦੇ ਨਾਲ ਇਹਨਾਂ ਦਾ ਜੀਵਨ ਡਿਵੈਲਪ ਹੋ ਜੂ। ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਜਿਹੜੇ ਖਿੱਤੇ 'ਚ, ਤੁਸੀਂ ਉੱਥੋਂ ਦੀ ਡਿਵੈਲਪਮੈਂਟ ਦੇਖ ਲਓ ਜਾ ਕੇ।
ਸੰਗਰੂਰ ਦੇ ਵਿੱਚ ਵੱਡਾ ਇਕੱਠ ਅੱਜ ਪੰਜਾਬ ਪੁਲਿਸ ਤੇ ਜ਼ਬਰ ਨੂੰ ਲੈ ਕੇ ਉਸ ਦੇ ਖਿਲਾਫ ਜਿਹੜਾ ਹੋਇਆ। ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਇਕੱਠ ਕਰਨ ਦੀ ਕੀ ਜ਼ਰੂਰਤ ਪੈ ਗਈ? ਕਿ ਮੁੱਖ ਮੰਤਰੀ ਹੁਣ ਇੰਨੇ ਹੋ ਗਏ ਕਿ ਆਪਦੇ ਲੋਕਾਂ ਤੇ, ਜਿਨ੍ਹਾਂ ਨੂੰ ਕਹਿੰਦੇ ਸੀ ਕਿ ਇਹ ਤਾਂ ਮੇਰੇ ਆਪਦੀ ਪ੍ਰਜਾ, ਉਹਦੇ ਤੇ ਹੀ ਜ਼ਬਰ ਕਰਨ ਲੱਗ ਗਏ?
ਦੇਖ, ਮੈਨੂੰ ਇਹ ਲੱਗੀ ਜਾਂਦਾ ਵੀ ਮੁੱਖ ਮੰਤਰੀ ਆਪਣੀ ਸੋਚ ਮੁਤਾਬਕ ਨਹੀਂ ਚੱਲ ਰਿਹਾ, ਉਹਦੇ ਮਗਰਲੇ ਪਾਸੇ ਜਿਹਦੀ ਪਲਾਨ ਹੈ, ਕੋਈ ਪਲਾਨ, ਉਹਦੀ ਪਲਾਨ ਦੇ ਮੁਤਾਬਕ ਚੱਲ ਰਿਹਾ।
ਹੂੰ
ਕਿਉਂਕਿ ਮੁੱਖ ਮੰਤਰੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਲੀ ਗੱਲ ਆਈ ਹੈ, ਇਹ ਕਦੇ ਨਹੀਂ ਸੀ ਹੋਣੀ। ਹੁਣ ਆ ਮਜ਼ਦੂਰਾਂ ਤੇ ਕੀ ਕਿੱਡੀ ਗੱਲ ਹੈ ਵੀ ਮਜ਼ਦੂਰਾਂ ਨੇ ਇਹ ਕਿਹਾ ਵੀ ਉੱਥੇ ਰਾਜੇ ਦੀ ਜ਼ਮੀਨ ਪਈ ਹੈ ਜੀ ਵਿਹਲੀ, ਸਾਨੂੰ ਉੱਥੇ ਖੇਤੀ ਕਰ ਲੈਣ।
ਹੂੰ ਹੂੰ
ਚੱਲ ਨਹੀਂ ਦੇਣੀ ਸੀ, ਨਾ ਦਿੰਦੇ ਭਾਵੇਂ। ਉਹਨਾਂ ਨੇ ਮੁਜ਼ਾਹਰਾ ਕੀਤਾ, ਇੱਥੇ ਰੰਗ ਬੋਲ ਕੇ ਜਾਂਦੇ, ਉਹ ਗੱਲ ਰੱਖਦੇ, ਤੁਸੀਂ ਗੱਲਬਾਤ ਦੇ ਵਿੱਚ ਤੁਸੀਂ ਜਵਾਬ ਕਨਵੈਂਸ ਕਰਾ ਦਿੰਦੇ ਉਹਨਾਂ ਨੂੰ, ਫੜ ਕੇ ਜੇਲ੍ਹਾਂ 'ਚ ਡੱਕਣ ਦੀ ਕੀ ਲੋੜ ਸੀ?
ਹੂੰ ਹੂੰ
ਫਿਰ ਉਦੋਂ ਪਿੱਛੋਂ ਤੁਸੀਂ ਇੰਨਾ ਜ਼ਬਰ ਕਰਤਾ ਵੀ ਤੁਸੀਂ ਆਹ ਜਦੀ ਮੰਗ ਹੀ ਕਿਉਂ ਕਰ ਲਈ, ਤੁਸੀਂ ਰਾਜੇ ਦੀ ਜ਼ਮੀਨ ਦਾ ਸਵਾਲ ਹੀ ਕਿਉਂ ਉਠਾਤਾ? ਫਿਰ ਤੁਸੀਂ ਮੁੜ ਕੇ ਉਹਨਾਂ ਨੂੰ ਕਿਤੇ ਮੀਟਿੰਗ ਵੀ ਨਹੀਂ ਕਰਨ ਦੇਣੀ।
ਹੂੰ ਹੂੰ
ਚੱਲ ਜੇ ਪਿੰਡਾਂ ਦੇ ਵਿੱਚ ਉਹ ਜਾਂਦੀਆਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ, ਤੀਜੇ ਹਿੱਸੇ ਦੀ ਜਿਹੜੀ ਕਾਨੂੰਨੀ ਤੌਰ ਤੇ ਸਰਕਾਰ ਦਾ ਬਣਾਇਆ ਹੋਇਆ ਕਾਨੂੰਨ ਆ ਪੰਚਾਇਤੀ ਜ਼ਮੀਨ 'ਚ, ਉਹੀ ਲੈਂਦੇ ਆ ਉਹ, ਉਹ ਵੀ ਠੇਕੇ ਤੇ, ਮਿਨੀਮਮ ਠੇਕੇ ਤੇ।
ਹੂੰ
ਇਹ ਤੋਂ ਬਾਅਦ ਤਾਂ ਕੁਛ ਨਹੀਂ ਕਰਦੇ ਉਹ। ਉਹ ਰੜਕ ਕਿਉਂ ਰਹੀ ਹੈ? ਅਸਲ 'ਚ ਸਰਕਾਰ ਨੂੰ ਇਹ ਰੜਕਦੀ ਹੈ ਕਿ ਜਿਹੜੇ ਛੋਟੇ ਲੋਕ ਨੇ, ਜਦੋਂ ਉਹ ਆਪਦੀ ਰੋਟੀ ਦੀ ਗੱਲ ਕਰਦੇ ਨੇ ਇਕੱਠੇ ਹੋ ਕੇ ਸਿਰ ਜੋੜ ਕੇ, ਉਦੋਂ ਸਰਕਾਰ ਦੇ ਪੀੜ ਹੁੰਦੀ, ਉਹ ਪੀੜ ਸਰਕਾਰ ਤੋਂ ਝੱਲੀ ਨਹੀਂ ਜਾਂਦੀ।
ਹੂੰ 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 ਹੂੰ
ਕਿਉਂਕਿ ਸਾਡਾ ਅੱਜ ਦਾ ਇਕੱਠ ਵੀ ਰੜਕਦਾ ਹੋਊ ਸਰਕਾਰ ਨੂੰ, ਕਿਉਂਕਿ ਬੀਜੇਪੀ ਨੂੰ ਰੜਕਦਾ ਹੈ ਇਕੱਠ।
ਹੂੰ ਹੂੰ
ਦਿੱਲੀ ਦਾ ਮੋਰਚਾ ਬੀਜੇਪੀ ਨੂੰ ਰੜਕਦਾ ਸੀ, ਬੀਜੇਪੀ ਨੇ ਉਹ ਕਿਵੇਂ ਤੋੜਨ ਦੀ ਗੱਲ ਕਰਦੀ ਹੈ।
ਹੂੰ
ਕਿਉਂਕਿ ਸਾਡੀ ਜਦੋਂ ਏਕਤਾ ਅਸੀਂ ਸਿਰ ਜੋੜਦੇ ਹਾਂ, ਉਦੋਂ ਸਰਕਾਰਾਂ ਨੂੰ ਪੀੜ ਹੁੰਦੀ ਹੈ, ਉਦੋਂ ਰੜਕ ਪੈਂਦੀ ਹੈ। ਇਸ ਕਰਕੇ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਸਾਨੂੰ ਸਿਰ ਜੋੜੇ ਤੋਂ ਬਗੈਰ ਕੋਈ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਣਾ।
ਹੂੰ ਇਹ ਤਾਂ ਮਜ਼ਦੂਰਾਂ ਦੀ ਜ਼ਮੀਨਾਂ ਦੀ ਗੱਲ ਚੱਲਦੀ ਆ, ਪਰ ਇਸ ਤਾਂ ਹੁਣ ਪੰਜਾਬ ਦੀਆਂ ਜ਼ਮੀਨਾਂ ਵੀ ਜਿਹੜੀਆਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਰਕਾਰ ਲੈਣ ਨੂੰ ਫਿਰਦੀ ਆ, ਉਹ ਕਹਿੰਦੇ ਆ ਕਿ ਇਹ ਜ਼ਮੀਨਾਂ ਨੂੰ ਅਸੀਂ ਵਿਕਸਿਤ ਕਰਕੇ ਦੇਵਾਂਗੇ, ਕਹਿੰਦੇ ਤੁਹਾਨੂੰ ਪਲਾਟਾਂ ਦੇ ਰੂਪ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਦੇਵਾਂਗੇ, ਬਹੁਤ ਕਰੋੜੀਆਂ ਕਰਕੇ ਦੇਵਾਂਗੇ।
ਉਹਨੇ ਜੀ ਸਾਡੀਆਂ ਲੋੜਾਂ ਹੋਰ ਨੇ, ਉਹਨਾਂ ਦੀਆਂ ਲੋੜਾਂ ਹੋਰ ਨੇ। ਉਹਨਾਂ ਨੇ ਜਿਹੜਾ ਕਹਿਣਾ ਹੈ, ਪਹਿਲਾਂ ਤਾਂ ਜਦੋਂ ਸਾਡੇ ਜਦੋਂ ਵੀ ਕਦੇ ਖੋਹਿਆ ਇਹਨਾਂ ਨੇ ਸਾਡੇ ਕੋਲ, ਉਦੋਂ ਵਿਕਾਸ ਦਾ ਨਾਂ ਤੇ ਖੋਹਿਆ।
ਹੂੰ
ਸਾਨੂੰ ਇਹ ਕਹਿਣਗੇ ਵੀ ਅਸੀਂ ਤੁਹਾਡਾ ਵਿਕਾਸ ਕਰ ਰਹੇ।
ਹੂੰ
ਜਦੋਂ ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ, ਤੁਹਾਨੂੰ ਸਪਲਾਈ ਵਧੀਆ ਮਿਲਿਆ ਕਰੂ, ਨਿੱਜੀਕਰਨ ਕਰ ਦਿਓ। ਤੁਹਾਨੂੰ ਪੜ੍ਹਾਈ ਵਧੀਆ ਮਿਲਿਆ ਕਰੂ, ਆ ਸਕੂਲ ਨਿੱਜੀਕਰਨ ਕਰ ਦਿਓ। ਤੁਹਾਨੂੰ ਇਲਾਜ ਵਧੀਆ ਮਿਲਿਆ ਕਰੂ, ਪ੍ਰਾਈਵੇਟ ਕਰ ਦਿਓ। ਵਧੀਆ ਤਾਂ ਮਿਲਣ ਲੱਗ ਗਏ, ਪਰ ਮਹਿੰਗੇ ਕਿੰਨੇ ਨੇ? ਮਹਿੰਗੇ ਇੰਨੇ ਹੋ ਗਏ ਵੀ ਸਾਤੋਂ ਖਰੀਦੀ ਨਹੀਂ ਜਾਂਦੇ, ਨਾ ਸਾਤੋਂ ਬਿਜਲੀ ਖਰੀਦੀ ਜਾਣੀ ਹੈ, ਨਾ ਸਾਤੋਂ ਇਲਾਜ ਕਰਾਇਆ ਜਾਣਾ, ਨਾ ਸਾਤੋਂ ਭਾਈ ਆਪਣਾ ਇਹ ਪੜ੍ਹਾਈ ਹੈ, ਪੜ੍ਹਾਈ ਲਈ ਜਾਣੀ ਹੈ।
ਹੂੰ
ਜਾਣੀ ਉਹ ਇੰਨੀ ਮਹਿੰਗੀ ਹੋ ਗਈ ਪ੍ਰਾਈਵੇਟ ਹੱਥਾਂ 'ਚ ਭੇਜ ਕੇ, ਉਹ ਮਹਿੰਗੀ ਜੇ ਕਰਵਾ ਵੀ ਦਈਏ ਕਿਸੇ ਹਾਲਤ 'ਚ, ਗਾਂਹ ਰੁਜ਼ਗਾਰ ਬੰਦ ਕਰਤਾ, ਕਿਉਂਕਿ ਉਹ ਪ੍ਰਾਈਵੇਟ ਨੇ, ਤੁਸੀਂ ਠੇਕੇਦਾਰਾਂ ਦੇ ਪੱਲੇ ਪਾਤੇ ਸਾਨੂੰ। ਜਦੋਂ ਤੁਸੀਂ ਇਹ ਵਿਕਾਸ ਦੀ ਗੱਲ ਕਰਨੇ, ਕਿਸੇ ਖੇਤਰ 'ਚ ਵੀ ਕਰਨ, ਉਹ ਵਿਕਾਸ ਦੇ ਪਿਛਲੇ ਪਾਸੇ ਕਾਰਪੋਰੇਟਾਂ ਦੀਆਂ ਲੋੜਾਂ ਇਹਨਾਂ ਦੀਆਂ ਮੂਹਰੇ ਰੱਖੀਆਂ ਹੁੰਦੀਆਂ ਨੇ, ਉਹਨਾਂ ਨੂੰ ਮੁਨਾਫੇ ਦਿਵਾਉਣ ਦੀ ਖਾਤਰ ਉਹ ਚੀਜ਼ਾਂ ਜਿਹੜੀਆਂ ਸਾਡੇ ਵਾਸਤੇ ਜ਼ਰੂਰੀ ਨੇ ਉਹਨਾਂ ਨੂੰ ਦੇ ਕੇ ਫਿਰ ਉਹ ਮਰਜ਼ੀ ਦੇ ਰੇਟ ਤੇ ਸਾਨੂੰ ਵੇਚਦੇ ਨੇ।
ਹੂੰ
ਸਾਡੀ ਇਹ ਮਜਬੂਰੀ ਦਾ ਫਾਇਦਾ ਉਠਾ ਕੇ ਉਹ ਸਾਡੀ ਮੋਟੀ ਨਾੜ ਦਾ ਖੂਨ ਚੂਸ ਜਾਂਦੇ।
ਪਰ ਇਹ ਕਹਿੰਦੇ ਲੈਂਡ ਪੂਲਿੰਗ ਪਹਿਲਾਂ ਵਾਲੀਆਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਨਹੀਂ, ਜਿਹੜੇ ਪਹਿਲਾਂ ਵਾਲੀਆਂ ਕਰਦੀਆਂ ਸੀ, ਹੁਣ ਕਹਿੰਦੇ ਇਹ ਵੱਖਰਾ ਆ ਕੁਛ, ਕਿਉਂਕਿ ਆਮ ਲੋਕਾਂ ਦੀ ਸਰਕਾਰ ਆ। ਹੁਣ ਕਿਸਾਨ ਵੀ ਖੁਸ਼ੀ-ਖੁਸ਼ੀ ਸਾਨੂੰ ਕਹਿੰਦੇ ਜ਼ਮੀਨਾਂ ਵੀ ਦੇ ਰਹੇ ਨੇ, ਕਿਸੇ ਨਾਲ ਅਸੀਂ ਧੱਕਾ ਨਹੀਂ ਕਰਨਾ, ਨਾ ਅਸੀਂ ਕਰੀਏ, ਜਿਹਨੇ ਜ਼ਮੀਨ ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ।
ਨਿਰਾ ਝੂਠ ਹੈ। ਤੁਸੀਂ ਮੀਡੀਆ ਨਾਲ ਜੁੜੇ ਹੋ, ਤੜਕੇ ਵਗ ਜੋ ਪਿੰਡਾਂ 'ਚ, ਇੱਕ ਬੰਦਾ ਵੀ ਜੇ ਤੁਹਾਨੂੰ ਕਹਦੇ ਵੀ ਅਸੀਂ ਸਹਿਮਤ ਹਾਂ, ਇੱਕ ਬੰਦਾ ਵੀ ਨਹੀਂ ਕਹਿੰਦਾ।
ਹੂੰ ਹੂੰ
ਲੋਕਾਂ ਦੀਆਂ ਲੋੜਾਂ ਤੋਂ ਉਲਟ। ਜੇ ਪਰ ਲੋਕਾਂ ਦੇ ਵਿੱਚ ਪੰਜਾਹ ਪਰਸੈਂਟ ਹਿੱਸਾ ਵੀ ਦੇਣ ਨੂੰ ਤਿਆਰ ਹੁੰਦਾ ਤਾਂ ਹੁਣ ਨੂੰ ਤਾਂ ਉਹ ਜ਼ਮੀਨ ਦੇ ਵਿੱਚ ਲਕੀਰ ਮਾਰਤੀ ਹੋਵੇ।
ਹੂੰ ਹੂੰ
ਨਹੀਂ ਲੋਕ ਤਿਆਰ ਆ, ਇਹ ਝੂਠ ਮਾਰਦੀ ਹੈ ਸਰਕਾਰ, ਕਿਉਂਕਿ ਲੋਕ ਸਰਕਾਰ ਨੇ ਜਦੋਂ ਆਪਦੀ ਪਾਲਿਸੀ ਇੰਪਲੀਮੈਂਟ ਕਰਨੀ ਹੁੰਦੀ ਹੈ।
ਹੂੰ
ਹੁਣ ਮੋਦੀ ਕੇ ਲਾਣਾ ਕਿੰਨਾ ਕਹਿੰਦਾ ਸੀਗਾ ਵੀ ਆਹ ਤਿੰਨ ਕਾਨੂੰਨ ਤਾਂ ਬਿਲਕੁਲ ਠੀਕ ਨੇ ਜੀ, ਅਕਾਲੀ ਵੀ ਕਹਿੰਦੇ ਹੁੰਦੇ ਸੀ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ, ਹੋਰ ਲੋਕਾਂ ਦਾ ਬਹੁਤ ਸਾਰਾ ਲਾਣਾ ਵੀ ਕਹਿੰਦਾ ਹੁੰਦਾ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ, ਫਿਰ ਮਗਰੋਂ ਗਲਤ ਕਿਵੇਂ ਹੋ ਗਈ ਉਹ?
ਹੂੰ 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 ਪਰ ਤਾਂ ਵਿਰੋਧ ਕਰਨ ਨੂੰ ਗੁੰਮਰਾਹ ਵਾਲੇ ਕਰਨ ਵਾਲੇ ਕਹਿੰਦੇ ਨੇ, ਕਹਿੰਦੇ ਜਿਹੜੇ ਕਿਸਾਨ ਨੂੰ ਗੁੰਮਰਾਹ ਕਰ ਰਹੇ ਨੇ ਕਿਸਾਨਾਂ ਨੂੰ, ਕਹਿੰਦੇ ਪਾਲਿਸੀ ਚੰਗੀ ਹੈ, ਗੁੰਮਰਾਹ ਤੁਹਾਨੂੰ ਗੁੰਮਰਾਹ ਕਰਨ ਵਾਲੇ ਕਹਿੰਦੇ ਨੇ।
ਆਹੋ ਨਹੀਂ, ਹੁਣ ਵੀ ਤਾਂ ਹੁਣ ਵੀ ਸਾਨੂੰ ਉਹ ਕਹਿੰਦੇ ਨੇ, ਹਾਂ ਸਾਨੂੰ ਕਹਿੰਦੇ ਨੇ ਵੀ ਗੁੰਮਰਾਹ ਕਰ, ਮੇਜ਼ ਤੇ ਬਹਿ ਜੇ, ਮਾਰਾਂ ਨੂੰ ਬਿਠਾ ਲੇ, ਦੱਸ ਦੇ ਵੀ ਕਿਵੇਂ ਗੁੰਮਰਾਹ ਕਰਦੇ ਹਾਂ ਅਸੀਂ।
ਹਾਂ ਹੂੰ
ਅਸੀਂ ਕਹਿੰਦੇ ਹਾਂ ਵੀ ਤੇਰੀ ਡਿਵੈਲਪਮੈਂਟ, ਤੇਰੀ ਇਹ ਲੈਂਡ ਪੂਲਿੰਗ ਪਾਲਿਸੀ ਕਿਵੇਂ ਲੋਕਾਂ ਨੂੰ ਡਿਵੈਲਪ ਕਰੂਗੀ, ਸਾਨੂੰ ਇੱਕ ਵੀ ਗੱਲ ਗਿਣਾ ਦੇ, ਇੱਕ ਵੀ ਗੱਲ ਇਹੋ ਜਿਹੀ ਗਿਣਾ ਦੇ ਕਿ ਲੋਕਾਂ ਦੇ ਨਾਲ ਇਹਨਾਂ ਦਾ ਜੀਵਨ ਡਿਵੈਲਪ ਹੋ ਜੂ।
ਹੂੰ
ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਜਿਹੜੇ ਖਿੱਤੇ 'ਚ, ਤੁਸੀਂ ਉੱਥੋਂ ਦੀ ਡਿਵੈਲਪਮੈਂਟ ਦੇਖ ਲਓ ਜਾ ਕੇ, ਉੱਥੋਂ ਦੀ ਜਿਹੜੀਆਂ ਕਲੋਨੀਆਂ ਬਣਾਈਆਂ ਨੇ ਉਹਨਾਂ ਦੇ ਕਿੰਨੇ ਲੋਕ ਜਾ ਕੇ ਵੱਸ ਗਏ, ਉਹ ਜਾ ਕੇ ਦੇਖ ਲਓ।
ਹੂੰ ਹੂੰ
ਉਹਨਾਂ ਲੋਕਾਂ ਨੂੰ ਜਿਹੜੀਆਂ ਤੁਸੀਂ ਦਿੱਤੇ ਨੇ ਪਲਾਟ ਤੇ ਕਮਰਸ਼ੀਅਲ ਵਾਸਤੇ ਦੋ ਸੌ ਗਜ, ਤੁਸੀਂ ਉਹਨਾਂ ਦੀ ਹਾਲਤ ਦੇਖ ਲਓ।
ਜਦੋਂ ਉਹਨਾਂ ਦੀ ਹਾਲਤ ਬਿਹਤਰ ਨਹੀਂ ਹੋਈ, ਫਿਰ ਤੁਸੀਂ ਇਹਨਾਂ ਦੀ ਹਾਲਤ ਕਿਵੇਂ ਬਿਹਤਰ ਕਰੋਗੇ?
ਤੁਹਾਨੂੰ ਲੱਗਦਾ ਕਿ ਉਹਨਾਂ ਗਜਾਂ ਦੇ ਪਲਾਟਾਂ ਦੇ ਵਿੱਚ ਕਿਸਾਨ ਸੁਖੀ ਬਸ ਪਾਊਗਾ, ਜਿਹੜਾ ਹੁਣ ਖੇਤਾਂ ਦੇ ਵਿੱਚ ਆ, ਜਿਹੜੇ ਇਹ ਕਹਿੰਦੇ ਨੇ ਪੰਜਾਬ ਪਲਾਟ?
ਯਾਰ ਸਾਨੂੰ ਘਰ ਤਾਂ ਸਾਡੇ ਕੋਲ ਆਲਰੇਡੀ ਹੈਗੇ, ਸਾਨੂੰ ਕਾਹਦੇ ਵਾਸਤੇ ਦਿੰਦੇ ਹੋ? ਸਾਡੀ ਇਹ ਜ਼ਮੀਨ ਹੈ, ਸਾਡੇ ਤੁਸੀਂ ਚਾਰ ਅੱਠ ਕਨਾਲ ਜ਼ਮੀਨ ਹੈ, ਦੋ ਕਨਾਲ ਸਾਨੂੰ ਉਹਦੇ ਵਿੱਚੋਂ ਸਾਡੀ ਜ਼ਮੀਨ ਚੋਂ ਸਾਨੂੰ ਦਿੰਦੇ ਹੋ। ਜੇ ਸਾਨੂੰ ਘਰ ਪਾਉਣਾ ਹੁੰਦਾ ਸੀ ਪਹਿਲੀ ਨਾ ਪਾ ਲੈਂਦੇ ਉੱਤੇ ਜਾ ਕੇ, ਸਾਡੇ ਕੋਲ ਤਾਂ ਘਰ ਹੈਗੇ, ਸਾਡਾ ਘਰ ਪਿਆ ਹੋਇਆ ਆਹ ਚਾਹੇ ਅੱਠ ਏਕੜ ਦੇ ਵਿੱਚੋਂ ਅਸੀਂ ਆਪਦਾ ਅਨਾਜ ਪੈਦਾ ਕਰਕੇ ਆਪਦੇ ਬੱਚੇ ਪਾਲ ਲੈਣੇ। ਇਹ ਸਾਨੂੰ ਤਕਲੀਫ ਕਾਹਦੀ ਹੁੰਦੀ ਹੈ ਬਈ? ਸਾਡਾ ਵਿਕਾਸ ਕਾਹਦਾ? ਸਾਡੀ ਤਾਂ ਤੁਸੀਂ ਅੱਜ ਹੀ ਆਹ ਲਕੀਰ ਤੇ ਲਾਲ ਲਾਈਨ ਮਾਰਤੀ ਵੀ ਭਾਈ ਜੇ ਆਹ ਕਿੱਲਾ ਵੇਚ ਕੇ ਤੁਹਾਡੀ ਕਿਤੇ ਦੋ ਕਿੱਲੇ ਬਣਦੇ ਹੋਣ, ਜੇ ਅਸੀਂ ਅੱਜ ਵੇਚਣੀ, ਅਸੀਂ ਤਾਂ ਅੱਜ ਵੇਚ ਕੇ ਇਹ ਦੋ ਕਿੱਲੇ ਕਿਤੇ ਹੋਰ ਲੈ ਲਈਏ, ਸਾਡਾ ਰੋਟੀ ਦਾ ਸਾਧਨ ਹੋਰ ਥੋੜ੍ਹਾ ਜਿਹਾ ਚੰਗਾ ਹੋ ਜਾਏ। ਪਰ ਇਹ ਤਾਂ ਤੁਸੀਂ ਲਕੀਰ ਮਾਰਤੀ ਵੀ ਨਹੀਂ ਵੇਚ ਸਕਦੇ, ਪਾਬੰਦ ਕਰਤੇ ਨਾ। ਜਦੋਂ ਪਾਬੰਦ ਕਰਤੇ ਤੁਹਾਡੇ ਹੱਥ 'ਚ ਹੈ ਨਾ, ਤੁਸੀਂ ਪਾਬੰਦ ਕਰ ਸਕਦੇ ਹੋ, ਤੁਸੀਂ ਵੇਚਣਾ ਬੰਦ ਕਰ ਸਕਦੇ ਹੋ। ਫਿਰ ਵੇਚਣਾ ਬੰਦ ਕਰ ਸਕਦੇ, ਫਿਰ ਸਾਡੀ ਕਾਹਦੀ ਰਹੀ, ਫਿਰ ਤੁਹਾਡੀ ਹੈ ਨਾ ਜੀ।
ਔਰ ਉਹ ਕਹਿੰਦੇ ਲੱਖ ਲੱਖ ਰੁਪਇਆ ਵੀ ਦੇਵਾਂਗੇ ਅਸੀਂ, ਇਹ ਥੋੜ੍ਹੀ ਨਾ ਵੀ ਕਿਸਾਨ ਦੇ ਮੁਨਾਫਾ ਬੰਦ ਕਰ ਦਾਂਗੇ। ਲੱਖ ਲੱਖ ਰੁਪਇਆ ਕਹਿੰਦੇ ਕਿੱਲੇ ਦੇ ਮਗਰ ਦੇਵਾਂਗੇ।
ਕਾਹਦਾ ਲੱਖ ਜੀ?
ਲੱਖ ਲੱਖ
ਉਹ ਲੱਖ ਇਸ ਕਰਕੇ ਵੀ ਇਹ ਹੁਣ ਤੁਹਾਡੀ ਨਹੀਂ ਰਹੀ, ਮੈਂ ਤੈਨੂੰ ਘਰ, ਤੇਰਾ ਘਰ ਕਹਾਂ ਵੀ ਆ ਯਾਰ ਤੇਰਾ ਘਰ ਮੇਰਾ ਹੋ ਗਿਆ, ਤੈਨੂੰ ਮੈਂ ਕਹਾਂ ਵੀ ਤੈਨੂੰ ਮੈਂ ਇੰਨੇ ਪੈਸੇ ਦੇ ਦਿਆ ਕਰੂੰ, ਇੰਨੇ ਪੈਸੇ ਦੇ ਦੂੰਗਾ ਮਹੀਨੇ ਦੇ, ਤੈਨੂੰ ਇਹ ਤਾਂ ਰੜਕ ਪਊ ਚੱਲ ਮੈਨੂੰ ਪੈਸੇ ਤਾਂ ਆਈ ਜਾਂਦੇ ਨੇ, ਘਰ ਤਾਂ ਮੇਰਾ ਫੇਰ ਵੀ। ਜਦੋਂ ਉਹ ਬੇਸਿਕਲੀ ਆਧਾਰ ਹੀ ਇਹ ਬਣ ਗਿਆ ਵੀ ਸਾਡੀ ਜ਼ਮੀਨ ਦੀ ਮਾਲਕੀ ਤਾਂ ਖੁੱਸ ਗਿਆ ਤੁਹਾਡਾ, ਅੱਜ ਤੁਹਾਡੀ ਪਾਲਿਸੀ ਅਸੀਂ ਇੰਪਲੀਮੈਂਟ ਕਰ, ਤੁਸੀਂ ਸਾਨੂੰ ਤੀਹ ਹਜ਼ਾਰ ਦੇਤਾ, ਲੱਖ ਦੇਤਾ, ਪੰਜਾਹ ਹਜ਼ਾਰ ਦੇਤਾ, ਜਿੰਨਾ ਮਰਜ਼ੀ ਦੇਤਾ, ਸਾਡੀ ਜ਼ਮੀਨ ਦੀ ਮਾਲਕੀ ਤਾਂ ਗਈ ਨਾ ਜੀ। ਜਿੱਦਾਂ ਤੁਸੀਂ ਜ਼ਮੀਨ ਖਰੀਦਣੀ ਹੈ ਉਦੋਂ ਤੁਸੀਂ ਕਹਿ ਦੋਗੇ ਆ ਚੱਕੋ ਜਿਹਦਾ ਕਰੋੜ, ਉਦੋਂ ਉਹ ਵੀਹ ਕਰੋੜ ਦੀ ਹੋ ਜੂ। ਤੀਹ ਸਾਲ ਤੱਕ ਬਾਅਦ ਨਾ ਹੋਵੇ, ਤੀਹ ਸਾਲ ਤੱਕ ਜ਼ਮੀਨਾਂ ਦੇ ਰੇਟ ਕਿੱਧਰ ਨੂੰ ਜਾਣਗੇ ਜੀ? ਅੱਜ ਲੁਧਿਆਣੇ ਦੇ ਵਿੱਚ ਚਾਰ ਕਰੋੜ ਦੀ ਇੱਕ ਜ਼ਮੀਨ ਹੈ, ਇਹ ਤਾਂ ਵੀਹ ਕਰੋੜ ਦੀ ਹੋ ਜੂ, ਤੇ ਉਦੋਂ ਦਿਓਗੇ ਸਾਨੂੰ ਇੱਕ ਕਰੋੜ ਤੁਸੀਂ ਵੀ ਆ ਚੱਕੋ, ਅਸੀਂ ਨੇ ਘਰ ਦੇ ਨਾ ਘਾਟ ਦੇ, ਉਹ ਤੀਹ ਤੀਹ ਦੇਈ ਜਾਓਗੇ, ਨਾਲ ਦੀ ਨਾਲ ਉਹ ਖਾਈ ਜਾਵਾਂਗੇ ਅਸੀਂ। ਤੁਸੀਂ ਸਾਰਾ ਵਿੱਚ ਗਿਣ ਕੇ ਕਹੋਗੇ ਵੀ ਆਹ ਤੁਹਾਡੇ ਕੋਲ ਇੰਨੇ ਆ ਗਏ ਇੰਨੇ ਸਾਲਾਂ ਦਾ, ਇੱਕ ਇੱਕ ਲੱਖ ਤੁਹਾਨੂੰ ਇੰਨੇ ਸਾਲ ਹੋ ਗਏ ਦਿੰਦਿਆਂ ਨੂੰ, ਵਿੱਚ ਉਹ ਗਿਣ ਲਓ, ਵਿੱਚ ਆਹ ਗਿਣ ਲਓ, ਜਾਓ ਡੰਡੀ।
ਕਰਨ ਧੱਕਾ ਨਹੀਂ ਹੋਊਗਾ? ਕਹਿੰਦੇ
ਬਿਲਕੁਲ ਧੱਕਾ ਹੋਊਗਾ ਜੀ, ਧੱਕਾ ਧੱਕਾ ਹੁਣੀ ਕਰ ਰਹੇ ਨੇ, ਇਸ ਕਰਕੇ ਇਹ ਠੀਕ ਹੈ।
ਧੱਕਾ ਉਹ ਤਾਂ ਕਹਿੰਦੇ ਧੱਕਾ ਕਰਨਾ ਹੀ ਨਹੀਂ ਸੀ ਕਿਸੇ ਨਾਲ।
ਦੇਖੋ ਇਹ ਗੱਲ ਠੀਕ ਨਹੀਂ ਹੈ, ਇਹ ਬਰਦਾਸ਼ਤ ਨਹੀਂ।
ਹੂੰ, ਬਰਦਾਸ਼ਤ ਤੋਂ ਬਾਹਰ ਆ। ਲੜੋਗੇ ਫਿਰ ਇਹਦੇ ਖਿਲਾਫ?
ਬਿਲਕੁਲ ਲੜਾਂਗੇ, ਜਾਨ ਤੋੜ ਕੇ ਲੜਾਂਗੇ।
ਜਾਨ ਤੋੜ ਕੇ ਲੜੋਗੇ। ਧੱਕੇ ਨਾਲ ਜ਼ਮੀਨਾਂ ਲੈ ਜਾਣਗੇ? ਆਖਰੀ ਸਵਾਲ ਹੈ।
ਕਿਹੜਾ ਲੈ ਜੂ ਆ ਕੇ ਧੱਕੇ?
ਬਹੁਤ ਬਹੁਤ ਧੰਨਵਾਦ।